ਜੀ, ਇਹ ਹੈ ਪਾਠ 1 ਜੈ-ਜੈ ਭਾਰਤ ਮਾਤਾ, ਤੇ ਆਪਾਂ ਇਹਨੂੰ ਤੁਹਾਨੂੰ ਰੀਡਿੰਗ ਕਰਕੇ ਸਿਖਾਈ ਤੇ ਅੱਜ ਆਪਾਂ ਤੁਹਾਨੂੰ ਇਹਦੇ ਨਾਲ ਔਖੇ ਸ਼ਬਦਾਂ ਦੇ ਅਰਥ ਵੀ ਸਿਖਾਵਾਂਗੇ ਜੀ। ਆਨ, ਆਨ ਕਹਿੰਦੇ ਜੀ ਇੱਜ਼ਤ। ਜ਼ਿੰਦਗੀ ਘੋਲ ਘੁਮਾਉਣੀ, ਜ਼ਿੰਦਗੀ ਵਾਰਨੀ। ਖੂਨ ਦੀ ਹੋਲੀ ਖੇਡਣੀ, ਖੂਨ ਵਹਾਉਣਾ। ਜ਼ਿੰਦਗੀ ਰੋਲੀ, ਜ਼ਿੰਦਗੀ ਖਤਮ ਕੀਤੀ। ਸਿਰਨਾਵਾਂ, ਅਤਾ ਪਤਾ। ਪਿੱਠ ਦਾ ਨਾ ਵਿਖਾਲਣਾ, ਮੈਦਾਨ ਛੱਡ ਕੇ ਨਾ ਭੱਜਣਾ। ਸੂਰਾ, ਸੂਰਮਾ। ਸ਼ਹੀਦੀ ਜਾਮ ਪੀਣਾ, ਸ਼ਹੀਦੀ ਪ੍ਰਾਪਤ ਕਰਨਾ। ਭੜਥੂ ਪਾਉਣਾ, ਹਲਚਲ ਮਚਾਉਣੀ ਜਾਂ ਵਖਤ ਪਾਉਣਾ। ਲਹੂਆਂ ਦੇ ਸੰਗ ਨਹਾ ਕੇ, ਸ਼ਹੀਦੀ ਪ੍ਰਾਪਤ ਕਰਕੇ। ਇਹ ਸੀ ਜੀ ਔਖੇ ਸ਼ਬਦਾਂ ਦੇ ਅਰਥ। ਠੀਕ ਹੈ ਜੀ। ਇਹਨਾਂ ਤੋਂ ਸਾਨੂੰ ਪਤਾ ਲੱਗਦਾ ਹੈ ਜੀ, ਜਿੱਦਾਂ ਆਪਾਂ ਆਨ ਕਹਿੰਦੇ ਆ, ਆਪਣੇ ਬੱਚਿਆਂ ਨੂੰ ਨਹੀਂ ਸਮਝ ਆ ਰਹੀ ਵੀ ਇਹਨੂੰ ਇੱਜ਼ਤ ਕਿਹਾ ਜਾਂਦਾ ਹੈ। ਇਹਨਾਂ ਤੋਂ, ਔਖੇ ਸ਼ਬਦਾਂ ਤੋਂ ਅਰਥ ਬੱਚਿਆਂ ਨੂੰ ਸਮਝਾਏ ਜਾ ਸਕਦੇ ਹਨ। ਇਸ ਕਰਕੇ ਇਹ ਮੈਂ ਤੁਹਾਨੂੰ ਸਿਖਾਵਾਂਗੀ ਜੀ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਔਰ ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਆਪਣੇ ਬੱਚੇ ਇਹਨਾਂ ਚੀਜ਼ਾਂ ਨੂੰ ਸਮਝ ਸਕਣ ਔਰ ਸਿੱਖ ਸਕਣ। ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ, ਉਹ ਇਹ ਜੀ ਸਿੱਖ ਸਕਣ। ਤੇ ਜੀ ਇਹਨਾਂ ਦੇ ਚੈਪਟਰ ਵੱਡੇ ਹੋ ਜਾਂਦੇ ਨੇ। ਇਹ ਹੁਣ ਮੈਂ ਤੁਹਾਨੂੰ ਇਹਨਾਂ ਦੇ ਪਾਰਟ ਬਣਾ ਕੇ ਸਿਖਾਇਆ ਕਰਾਂਗੀ ਜੀ, ਪਾਰਟ 1, ਪਾਰਟ 2। ਇਸ ਕਰਕੇ ਇੱਦਾਂ ਸਿਖਾਵਾਂਗੀ ਜੀ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।